ਕੀ ਭਾਅ ਲਾਇਆ?
ਸਰਦਾਰ ਜੀ, ਵੀਹ ਰੁਪਏ ਪਾ ਮਹਾਰਾਜ। ਨਾ ਕਰੀਏ ਬਾਬਾ, ਝੱਟ ਨਹੀਂ ਲੰਘਦਾ।
ਵਾਹ ਜੀ ਵਾਹ, ਵਾਹਿਗੁਰੂ। ਝੱਟ ਨਹੀਂ ਲੰਘਦਾ।
ਹਾਂਜੀ।
ਕਿੰਨੀ ਮਾਇਆ ਕਮਾਉਣਾ ਰੋਜ਼ ਆ ਜੀ?
ਚਾਰ ਪੰਜ ਸੌ ਰੁਪਈਆ ਬਣਦਾ।
ਉਹਦੇ ਚੋਂ ਲਾਗਤ?
ਲਾਗਤ ਮਤਲਬ ਵੀ ਦਿਹਾੜੀ ਆਪਣੀ ਪੰਜ ਸੌ ਰੁਪਈਆ।
ਦੋ ਸੌ ਰੁਪਈਆ ਉਹ ਵੀ ਹੋਣਾ, ਸਮਾਨ ਵੀ ਹੋਣਾ, ਯਾਨੀ ਕਿ ਤਿੰਨ ਸੌ ਰੁਪਈਆ ਬਚਦਾ ਨਾ।
ਅਤੇ ਅਹ, ਤੁਹਾਨੂੰ ਦੱਸਣਾ ਨਾ ਵੀ ਪੰਜ ਸੌ ਰੁਪਈਆ ਵਟਣਾ ਵਾ, ਪੰਜ ਛੇ ਸੌ ਰੁਪਈਆ ਵਟਣਾ ਸਾਰਾ।
ਹਾਂ ਹਾਂ।
ਤੇ ਉਹਦੇ ਵਿੱਚ ਤਿੰਨ ਸੌ ਮਾਲ ਦਾ ਵਾ, ਤਿੰਨ ਸੌ ਆਪਣਾ ਵਾ। ਜੀ ਕਰਦੇ ਭਾਵੇਂ ਘੰਟੇ ਦੀ ਵਿਕ ਜਾਂਦਾ, ਜੀ ਕਰਦੇ ਭਾਵੇਂ ਸਾਰਾ ਦਿਨ ਸਾਰਾ ਦਿਨ ਲਈ ਫਿਰੀਏ।
ਭਾਵੇਂ ਸਾਰਾ ਦਿਨ ਨਾ ਵਿਕਣ।
ਹਾਂ, ਇਹ ਤੇ
ਵਾਹਿਗੁਰੂ ਵਾਹਿਗੁਰੂ। ਤੇ ਤੈਨੂੰ ਇੰਨੇ ਨਾਲ ਤੂੰ ਖੁਸ਼ ਆ? ਜ਼ਿੰਦਗੀ 'ਚ ਖੁਸ਼ੀ ਆ?
ਮੈਂ ਸਕੂਨ ਹੈਗਾ ਵਾ, ਆਪਣੀ ਸਕੂਨ ਹੈਗਾ ਇਤਨਾ ਵਾ ਵੀ ਸਕੂਨ ਇਦਾਂ ਜੇ ਵੀ ਮਤਲਬ ਕਿਸੇ ਦੀ ਹਿੜਕ ਨਹੀਂ, ਕਿਸੇ ਦੀ ਝਿੜਕ ਨਹੀਂ।
ਖੁਸ਼ ਆ, ਸੈਟੀਸਫਾਈ, ਸਕੂਨ ਹੈਗਾ ਵਾ। ਹਾਂ, ਸਕੂਨ ਹੈਗਾ ਵਾ।
ਇਹ ਨਹੀਂ ਆ ਵੀ ਦਿਹਾੜੀ ਲਾ ਕੇ ਦਿਹਾੜੀ ਲਾ ਵੀ ਲਈ ਆ ਤੇ ਆਖਣਾ ਜੀ ਤੇਰੀ ਚਾਚੀ ਨਹੀਂ ਘਰ, ਭਲਕੇ ਲੈ ਜੀ।
ਵਾਹਿਗੁਰੂ ਵਾਹਿਗੁਰੂ। ਹੂੰ।
ਆਟੇ ਦੀ ਅੱਜ ਲੋੜ ਹੈ ਤੇ ਚਾਚੀ ਇਹ ਭਲਕੇ ਕੀ ਕਰਾਂਗੇ?
ਆਹੋ, ਤੇ ਮਹਾਰਾਜ ਦਿੰਦਾ ਮਤਲਬ।
ਦੇਣ ਡਿਆ ਗੁਰੂ ਰਾਮਦਾਸ ਦੇ ਭੰਡਾਰੇ ਭਰੇ ਆ।
ਗੁਰੂ ਰਾਮਦਾਸ ਦਿੰਦਾ।
ਹਾਂਜੀ, ਖਜ਼ਾਨੇ ਭਰਪੂਰ ਕਰਨ ਡਿਆ ਵਾ।
ਸ਼ੁਕਰ ਆ ਗੁਰੂ ਰਾਮਦਾਸ ਪਾਤਸ਼ਾਹ ਦਾ। ਮਤਲਬ ਯਾਰ ਜਿਵੇਂ ਹੁਣ ਹੁਣ ਜਿਵੇਂ ਅਸੀਂ ਆ, ਸਾਨੂੰ ਰੋਜ਼ ਹੀ ਮਤਲਬ ਟੈਨਸ਼ਨ ਹੁੰਦੀ ਆ, ਪੈਸਾ ਨਹੀਂ ਆਇਆ, ਤੈਨੂੰ ਨਹੀਂ ਹੁੰਦੀ?
ਹਾਂ ਹਾਂਜੀ, ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ।
ਮਤਲਬ ਗੁਰੂ ਮਤਲਬ ਹੈਗਾ ਮਹਾਰਾਜ ਦਿੰਦਾ ਵਾ।
ਹਾਂਜੀ, ਸਾਡਾ ਅਸੀਂ ਵੇਖ ਲਓ ਵੀ ਜਾ ਕੇ ਵੇਖਿਓ ਘਰ, ਮਤਲਬ ਬਾਲਣ ਵਾਲੀ ਸੱਤ ਹੈਗੀ ਆ ਤੇ ਗਰੀਬੀ ਦਾ ਵਾ ਵਾ ਗਰੀਬੀ ਦਾ ਵਾ ਇਦਾਂ ਵੀ ਬਾਲਣ ਬੂਲਣ ਚੁੱਕ ਕੇ ਟਾਈਮ ਪਾਸ ਕਰਨਾ ਆਪਣਾ।
ਹਾਂ ਹਾਂ, ਵਾਹਿਗੁਰੂ ਵਾਹਿਗੁਰੂ।
ਹੁਣ ਚੱਲ ਜਾਣਾ ਫੇਰਾ ਲਾ ਕੇ, ਸ਼ਾਮਾਂ ਨੂੰ ਬਾਲਣ ਵੀ ਲਿਆਉਣਾ ਵਾ ਤੇ ਦਿਨੇ ਫੇਰ ਫੇਰ ਆਪਣਾ ਰੁਜ਼ਗਾਰ ਰੋਜੀ ਰੋਟੀ ਕਰਨੀ ਪੈਣੀ ਆ।
ਹੂੰ। ਅੱਛਾ, ਧੰਨ ਗੁਰੂ ਰਾਮਦਾਸ। ਵਾਹ ਜੀ ਵਾਹ।
ਹਾਂਜੀ, ਬਾਕੀ
ਗੁਰੂ ਦੇ ਗੁਰੂ ਦੇ ਪੂਰਾ ਭਰੋਸਾ ਵਾ ਲੇਕਿਨ।
ਉਹਤੇ ਭਰੋਸਾ ਵਾ ਤੇ ਫੇਰ ਹੀ ਪਾ ਕੇ ਲਿਆਈਦੇ ਆਗੇ।
ਵਾਹ ਮੇਰੇ ਭਰਾ।
ਉਹਨੇ ਵਕਾਉਣੇ ਉਹਨੇ ਆ, ਸਾਡਾ ਦਾ ਕਰ ਹੀਲਾ।
ਹਾਂ ਹਾਂ
ਮਾਲੀ ਦਾ ਕੰਮ ਇੱਕ ਛੋਟਾ ਲਫ਼ਜ਼ ਹੈਗਾ, ਸ਼ੇਰ ਹੈਗਾ, ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ।
ਹਾਂ ਹਾਂ,
ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਭਾਵੇਂ ਜੀ ਕਰੇ ਤੇ ਭਾਵੇਂ ਸਾਰਾ ਤੇ ਚਾਰ ਚ ਵੱਡੀ ਫਿਰ ਲਾ ਵਿਕਣੇ ਨਹੀਂ, ਤੇ ਜੀ ਕਰੇ ਤੇ ਭਾਵੇਂ ਇੱਕੇ ਗਲੀ ਦੇ ਵਿੱਚ ਜਾ ਜਾ ਕਰ ਕਰਾ ਦੇ।
ਵਾਹਿਗੁਰੂ ਵਾਹਿਗੁਰੂ। ਹਾਂ,
ਉਹਦੇ ਉਹਦੇ ਰੰਗਾਂ ਦਾ ਨਹੀਂ।
ਵਾਹਿਗੁਰੂ ਵਾਹਿਗੁਰੂ। ਚੱਲ ਹੁਣ ਮੈਨੂੰ ਖਵਾਏਂਗਾ ਵਧੀਆ ਜਿਹਾ ਅਮਰੂਦ?
ਮਹਾਰਾਜ ਤੁਹਾਡੇ ਲਈ ਤੇ ਲਿਆ ਕੇ ਆਏ ਆ, ਉੱਥੋਂ ਉੱਥੇ ਪਿੱਛੋਂ ਲਿਆਂਦੇ ਉਹਨਾਂ ਨੂੰ
ਲਿਆ ਖਵਾ ਮੇਰੇ, ਖਵਾ ਮੇਰਾ ਭਰਾ। ਧੰਨ ਗੁਰੂ ਰਾਮਦਾਸ।
ਏਦਾਂ ਫਿਰ।
ਇਦਾਂ ਹੀ ਖਵਾਏਂਗਾ ਵੇਲੇ?
ਨਹੀਂ ਨਹੀਂ ਭਾਜੀ ਨੂੰ ਵੀ ਖਵਾਇਆ ਪਹਿਲਾਂ।
ਲਿਆ ਮੇਰਾ ਭਰਾ।
ਸਾਡਾ ਕੰਮ ਰਾਮ ਦੇ ਰੰਗ ਦਾ, ਸਾਨੂੰ ਇਹੋ ਜਿਹਾ ਕੋਈ ਟੈਨਸ਼ਨ ਨਹੀਂ ਤੇ ਹਲੋੜਾ ਵੀ ਮੈਨੂੰ ਘਾਟਾ ਪੈ ਜਾਊ ਕੋਈ।
ਹੂੰ, ਹੁਣ ਮੈਨੂੰ ਦੱਸ ਮਾਇਆ।
ਵੀਹ ਰੁਪਈਏ ਮਹਾਰਾਜ।
ਵੀਹ ਰੁਪਏ ਤੇ ਕਿ ਲੈ।
ਹਾਂਜੀ, ਇੱਕ ਮਿੰਟ ਬਾਬਾ ਜੀ।
ਵਾਹਿਗੁਰੂ। ਪੰਜ ਸੌ ਦਿੱਤਾ ਤੇ ਹੁਣ ਵੀਰ ਖੁੱਲੇ ਇੱਕ ਲੈਣ ਗਿਆ, ਦੋ ਸੌ ਰੁਪਈਆ ਕਮਾਇਆ ਤੇ ਢਾਈ ਵਜਣ ਦੇ ਆ। ਧੰਨ ਗੁਰੂ ਰਾਮਦਾਸ। ਇਹ ਹੈ ਮਿਹਨਤੀ। ਮੂੰਹ ਦੇਖਿਓ ਉਹਦਾ, ਇੰਨਾ ਪਸੀਨਾ ਆਇਆ ਹੋਇਆ ਗਰਮੀ ਦੇ ਵਿੱਚ ਵਿਚਾਰਾ ਵੇਚਦਾ ਤੇ ਸ਼ੁਕਰ ਕਰਦਾ, ਕਹਿੰਦਾ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਸ਼ੁਕਰ ਆ। ਦੇਖੋ ਹੁਣ ਪੈਸੇ ਵੀ ਮੋੜ ਰਿਹਾ ਵਾਪਸ, ਜਿੰਨੇ ਵੀ ਖੁੱਲੇ ਹੋਣਗੇ ਇਹਨੇ ਕਮਾਏ ਹੋਣੇ ਸਵੇਰ ਦੇ, ਉਹ ਸਾਰੇ ਲੈ ਕੇ ਮੈਨੂੰ ਇਹਨੇ ਦੇ ਦੇਣੇ ਆ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਕਿੰਨੇ ਪੈਸੇ ਆ? ਗੱਲ ਸੁਣ ਹੁਣ ਮੇਰੀ, ਇੱਕ ਬੇਨਤੀ ਸੁਣ ਭਈਆ। ਦਸਤਾਰਾਂ ਕਿੰਨੀਆਂ ਤੇਰੇ ਕੋਲ?
ਦਸਤਾਰਾਂ ਦੇ ਮਹਾਰਾਜ ਮੇਰੇ ਕੋਲ ਦੋ ਕੀ ਆ ਤੇ।
ਦੋ ਨਾ?
ਹਾਂਜੀ।
ਆ ਫੜ, ਇੱਕ ਵੱਡੇ ਭਰਾ ਦੇ ਵੱਲੋਂ ਛੋਟੇ ਭਰਾ ਨੂੰ ਆ ਦਸਤਾਰ ਲੈ ਕੇ ਆਈ ਮੇਰਾ ਭਰਾ, ਠੀਕ ਆ? ਤੂੰ ਬਹੁਤ ਸੋਹਣੀ ਕਮਾਈ ਕਰਦਾ, ਮੇਰਾ ਮਨ ਖੁਸ਼ ਹੋ ਗਿਆ। ਇੱਕ ਦਸਤਾਰ ਮੇਰਾ ਭਰਾ ਲੈ ਕੇ ਆਈ, ਠੀਕ ਆ? ਦਸਤਾਰ ਲਈ, ਸੋਹਣੀ ਦਸਤਾਰ ਬੰਨੀ, ਠੀਕ ਆ?
ਕਿਹੜੇ ਰੰਗ ਦੀ ਬਾਬਾ ਜੀ ਤੁਸੀਂ ਦੱਸੋ?
ਜਿਹੜੇ ਮਰਜ਼ੀ ਰੰਗ ਦੀ, ਜਿਹੜਾ ਤੈਨੂੰ ਪਸੰਦ ਆ।
ਨਹੀਂ, ਰੰਗ ਤੇ ਸਾਰੇ
ਸਾਰੇ ਸਾਰੇ ਗੁਰੂ ਦੇ ਆ, ਸਾਰੇ ਹੀ ਗੁਰੂ ਦੇ ਰੰਗ ਆ।
ਰਾਮਦਾਸ ਤੁਹਾਨੂੰ ਖਜ਼ਾਨੇ ਭਰਪੂਰ ਕਰਕੇ ਰੱਖੇ। ਚਲੋ, ਅਸੀਂ ਕੌਣ ਹੈ ਬਾਬਾ ਜੀ, ਥੋੜੇ ਦੇ ਦਿਓ।
ਬਿਲਕੁਲ ਬਿਲਕੁਲ। ਨਹੀਂ, ਨਹੀਂ ਨਹੀਂ, ਥੋੜੇ ਨਹੀਂ ਆ।
ਹਾਂਜੀ।
ਇਹ ਸਾਰੇ ਹੀ, ਇਹਦੇ ਨਾਲ ਤੇਰੀ ਇੱਕ ਹੀ ਦਸਤਾਰ ਆਣੀ ਹੈ ਮੇਰਾ ਭਰਾ, ਤੂੰ ਲਿਆਈ ਦਸਤਾਰ ਸੋਹਣੀ, ਠੀਕ ਹੈ?
ਚਲੋ ਮਹਾਰਾਜ ਤੁਹਾਨੂੰ ਭਰਪੂਰ ਕਰੇ।
ਚੱਲ ਠੀਕ ਹੈ ਰਾਜੇ।
ਉਹ ਨਾ ਤੁਹਾਨੂੰ ਜ਼ਿਆਦਾ ਹਾਂਜੀ।
ਓਕੇ ਜੀ, ਧੰਨ ਗੁਰੂ ਰਾਮਦਾਸ। ਹਾਂਜੀ, ਠੀਕ ਹੈ ਰਾਜੇ। ਓਕੇ ਜੀ, ਵਾਹਿ ਖਾਲਸਾ ਵਾਹਿਗੁਰੂ ਨਹੀਂ ਨਹੀਂ ਵੀਰੇ, ਤੂੰ ਬਹੁਤ ਮਿਹਨਤ ਕਰਦਾ।
ਅਸੀਂ ਕੌਣ ਆ ਮਹਾਰਾਜ ਜੀ ਦੇਣ ਵਾਲੇ? ਆਂਦਾ ਰਾਮ ਵਧਾਏ ਸੋ ਵਧੇ, ਮਰ ਕਰਨਾ ਵਧੇ।
ਹਾਂ।
ਜਦੋਂ ਮਹਾਰਾਜ ਨੇ ਕਿਸੇ ਦੇ ਮੈਂ ਫਿਰਕਾ ਫੇਰਨਾ ਨਾ, ਫੇਰ ਹੀ ਵਸਦਾ ਵਾ। ਤੁਹਾਡੇ ਵਿੱਚ ਮਹਾਰਾਜ ਵਸਿਆ, ਮੈਂ ਨਹੀਂ ਕੌਣ।
ਧੰਨ ਗੁਰੂ ਰਾਮਦਾਸ। ਧੰਨ ਗੁਰੂ ਰਾਮਦਾਸ, ਧੰਨ ਗੁਰੂ।
ਤੁਸੀਂ ਤੁਹਾਡੇ ਵਿੱਚ ਮਹਾਰਾਜ ਵਸਣ ਵਾਲਾ ਵਾ।
ਧੰਨ ਗੁਰੂ ਰਾਮਦਾਸ। ਚੱਲ ਠੀਕ ਹੈ ਰਾਜੇ, ਓਕੇ ਜੀ, ਵਾਹਿ ਖਾਲਸਾ ਵਾਹਿ ਫਤਿਹ ਜੀ।